ਅੱਜ ਬਾਪੂ ਘਰੇ ਹੀ ਆ, ਮੈਂ ਗੱਲ ਕਰ ਹੀ ਲੈਣੀ ਆ ਅੱਜ ਮੋਟਰਸਾਈਕਲ ਦੀ।
ਪੁੱਤ ਤਿਆਰ ਨਹੀਂ ਹੋਇਆ, ਕਾਲਜ ਨਹੀਂ ਜਾਣਾ ਹੈਗਾ?
ਆਹੋ, ਨਹੀਂ ਜਾਣਾ।
ਕੀ ਗੱਲ ਹੋ ਗਈ ਪੁੱਤ?
ਬਾਪੂ, ਪਤਾ ਤਾਂ ਹੈ ਕੀ ਗੱਲ ਹੋਈ ਆ, ਹਫ਼ਤਾ ਹੋ ਗਿਆ ਕਹਿੰਦੇ ਨੂੰ ਵੀ ਮੋਟਰਸਾਈਕਲ ਲੈ ਦੋ, ਮੋਟਰਸਾਈਕਲ ਲੈ ਦੋ।
ਪੁੱਤ, ਤੇਰੀ ਮਾਂ ਕਿੰਨੀ ਬਿਮਾਰ ਆ, ਤੈਨੂੰ ਪਤਾ ਤਾਂ ਹੈ, ਉਹਦੇ ਕਿੰਨੇ ਪੈਸੇ ਲੱਗਦੇ ਨੇ। ਪਿਛਲੇ ਦਿਨ ਤੈਨੂੰ ਲੈਪਟਾਪ ਤੇ ਲੈ ਕੇ ਦਿੱਤਾ ਵਾ। ਪੁੱਤ, ਦੋ ਕੁ ਮਹੀਨੇ ਰੁਕ ਜਾ, ਫੇਰ ਤੈਨੂੰ ਮੈਂ ਮੋਟਰਸਾਈਕਲ ਲੈ ਦੂੰ। ਉਹਨਾਂ ਦੇ ਤੂੰ ਮੇਰਾ ਸਕੂਟਰ ਲੈ ਜਾਇਆ ਕਰ, ਮੈਂ ਆਪੇ ਸਾਈਕਲ ਤੇ ਚਲਿਆ ਆਇਆ ਕਰੂੰ।
ਆਹੋ, ਸਕੂਟਰ ਲੈ ਜਾ ਕਰਾਂ, ਜਿਹੜੀ ਥੋੜੀ ਮੋਟੀ ਮੇਰੀ ਇੱਜ਼ਤ ਬਣੀ ਹੋਈ ਆ ਸਾਰੀ ਰੁਲ ਜੂ। ਸਾਰੇ ਜਾਣੇ ਕਾਲਜ 'ਚ ਹੱਸਿਆ ਕਰਨਗੇ ਜਦੋਂ ਮੈਂ ਸਕੂਟਰ ਤੇ ਜਾਇਆ ਕਰੂੰ।
ਪੁੱਤ, ਇੰਨੀ ਛੇਤੀ ਤੈਨੂੰ ਮੋਟਰਸਾਈਕਲ ਕਿੱਥੋਂ ਲੈ ਦਾਂ? ਪੜ੍ਹਾਈ ਤਾਂ ਤੂੰ ਆਪਣੇ ਫਾਇਦੇ ਲਈ ਕਰਨੀ ਆ, ਨੁਕਸਾਨ ਤਾਂ ਇਹਦੇ ਵਿੱਚ ਤੇਰਾ ਹੀ ਆ।
ਨੁਕਸਾਨ ਹੁੰਦਾ ਹੋਈ ਜਾਣ ਦੋ, ਜਿੰਨਾ ਚੱਕਰ ਮੈਨੂੰ ਮੋਟਰਸਾਈਕਲ ਨਹੀਂ ਮਿਲਦਾ ਨਾ, ਮੈਂ ਨਹੀਂ ਜਾਂਦਾ ਕਾਲਜ, ਭਾਵੇਂ ਮੇਰਾ ਨਾਮ ਹੀ ਕੱਟ ਦੇਣ।
ਹੈਲੋ, ਹਾਂ ਵੀ ਜੱਸ, ਕੀ ਬਣਦਾ ਤੇਰੇ ਮੋਟਰਸਾਈਕਲ ਦਾ ਫਿਰ?
ਉਹ ਕਾਹਨੂੰ ਯਾਰ, ਬਾਪੂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਪਾਇਆ ਸੀ ਕਲੇਸ਼ ਵੀ ਮੈਂ ਨਹੀਂ ਜਾਣਾ ਕਾਲਜ, ਚੁੱਪ ਕਰਕੇ ਕੰਮ ਤੇ ਚਲਿਆ ਗਿਆ।
ਅੱਛਾ, ਫਿਰ ਤਾਂ ਔਖਾ ਹੀ ਆ ਕੰਮ।
ਹੋਰ ਕੀ, ਉੱਤੋਂ ਦੀ ਮੈਨੂੰ ਕਹਿੰਦਾ ਸਕੂਟਰ ਲੈ ਜਾ ਕਰ ਕਾਲਜ।
ਓਏ ਐਵੇਂ ਨਹੀਂ ਤੇਰੇ ਬਾਪੂ ਨੇ ਲੋਟ ਆਉਣਾ। ਮੇਰੀ ਗੱਲ ਸੁਣ, ਮੈਂ ਅੱਜ ਚੱਲਿਆ ਸ਼ਾਮ ਨੂੰ ਚੰਡੀਗੜ੍ਹ, ਮੈਨੂੰ ਉੱਥੇ ਚਾਰ ਪੰਜ ਦਿਨ ਲੱਗ ਜਾਣੇ ਆ। ਤੂੰ ਮੇਰੇ ਨਾਲ ਚੱਲ, ਫੋਨ ਕਰਦੀ ਬੰਦ, ਦੱਸੀ ਨਾ ਕਿਸੇ ਨੂੰ ਕੁਛ। ਓਏ ਬਾਪੂ ਤੇਰਾ ਤੈਨੂੰ ਮੋਟਰਸਾਈਕਲ ਤਾਂ ਕੀ, ਗੱਡੀ ਲੈ ਕੇ ਦੇਣ ਨੂੰ ਤਿਆਰ ਹੋ ਜੂ।
ਹਾਂ ਯਾਰ, ਗੱਲ ਤਾਂ ਤੇਰੀ ਸਹੀ ਆ, ਐਵੇਂ ਹੀ ਕਰ ਦਿਆਂ, ਨਾਲੇ ਬਹਾਨੇ ਨਾਲ ਚੰਡੀਗੜ੍ਹ ਘੁੰਮੇ ਆਊਂ। ਚੱਲ ਆ ਗਿਆ ਮੈਂ।
ਹੁਣ ਆਊਗਾ ਸਵਾਦ। ਲਿਆ ਕੱਪੜੇ ਆਪਦੇ। ਮੇਰੀ ਗੱਲ ਸੁਣ, ਫੋਨ ਆਪਦਾ ਕਰਦੇ ਬੰਦ, ਫੇਰ ਦੇਖੀ ਤੇਰੇ ਬਾਪੂ ਦੀ ਚੀਕ ਨਿਕਲਦੀ। ਤੇ ਮੇਰੀ ਗੱਲ ਸੁਣ, ਇੱਕ ਮਿੰਟ ਰੁਕੀ, ਮੈਂ ਨਾ ਅੰਦਰੋਂ ਸਾਕੀ ਵਾਟਰ ਲਿਆਵਾਂ।
ਉਹ ਯਾਰ, ਪੈਸੇ ਤਾਂ ਲੈ ਜਾ।
ਦਵਾਂਗੇ ਤੈਨੂੰ ਪੈਸੇ ਖਰਚਣ ਦਾ ਮੌਕਾ ਵੀ, ਉੱਥੇ ਆਪਾਂ ਚਾਰ ਪੰਜ ਦਿਨ ਰਹਿਣਾ।
ਚੱਲ।
ਹੈਲੋ।
ਹੈਲੋ ਸਰ, ਮੈਂ ਬੀਐਸ ਫਾਈਨੈਂਸ ਤੋਂ ਬਲਜੀਤ ਗੱਲ ਕਰ ਰਿਹਾ।
ਹਾਂਜੀ।
ਅ, ਜਿਹੜਾ ਤੁਸੀਂ ਪਿਛਲੇ ਮਹੀਨੇ ਜੋ ਲੈਪਟਾਪ ਤੇ ਤੁਸੀਂ ਲੋਨ ਕਰਵਾਇਆ ਸੀ ਨਾ, ਸਰ ਅੱਜ ਉਸ ਦੀ ਪਹਿਲੀ ਕਿਸ਼ਤ ਸੀ, ਤੁਸੀਂ ਅੱਜ ਤੱਕ ਭਰੀ ਨਹੀਂ, ਤੇ ਜੇ ਤੁਸੀਂ ਅੱਜ ਕਿਸ਼ਤ ਨਹੀਂ ਭਰੀ ਤਾਂ ਕੱਲ੍ਹ ਨੂੰ ਤੁਹਾਡਾ ਪੰਜ ਸੌ ਰੁਪਏ ਦਾ ਪੈਨਲਟੀ ਤੁਹਾਡੀ ਪੈ ਜਾਣੀ ਹੈ ਜੀ। ਇਸ ਲਈ ਕੋਸ਼ਿਸ਼ ਕਰਿਓ ਕਿ ਅੱਜ ਕਿਸ਼ਤ ਭਰੀ ਜਾਵੇ। Thank you.
Hello.
ਉਹ ਸਵਰਨ, ਉਹ ਤੂੰ ਕਹਿੰਦਾ ਸੀ ਪੱਚੀ ਤਰੀਕ ਨੂੰ ਤੈਨੂੰ ਪੈਸੇ ਦੇ ਦੂੰਗਾ, ਅੱਜ ਤਾਂ ਅਠਾਈ ਹੋ ਗਈ। ਨਾਲੇ ਇੱਕ ਜਾਂ ਦੋ ਦਿਨਾਂ 'ਚ ਪੈਸੇ ਦੇ ਦੇ, ਹਿਸਾਬ ਕਲੀਅਰ ਕਰ ਦੇ। ਨਾਲੇ ਜੇ ਤੂੰ ਸੌਦਾ ਲੈਣਾ ਨਾ ਤਾਂ ਪੈਸੇ ਪੂਰੇ ਦੇ ਜਾ, ਨਹੀਂ ਤੈਨੂੰ ਉਧਾਰ ਨਹੀਂ ਮਿਲਣਾ ਅੱਗੇ ਤੋਂ।
ਹਾਂਜੀ।
ਹੈਲੋ ਸਰ, ਮੈਂ ਬੀਜੀ ਏਜੰਸੀ ਤੋਂ ਗੱਲ ਕਰ ਰਹੀ ਹਾਂ। ਅੱਜ ਤੁਸੀਂ ਏਜੰਸੀ ਵਿੱਚ ਇੱਕ ਨਵਾਂ ਮੋਟਰਸਾਈਕਲ ਲੈਣ ਲਈ ਆਏ ਸੀ ਨਾ? ਤੁਸੀਂ ਕੱਲ੍ਹ ਸੁਬਾਹ ਆ ਜਿਓ। ਜਿਹੜਾ ਤੁਹਾਡਾ ਪੁਰਾਣਾ ਸਕੂਟਰ ਆ, ਉਹ ਵੀ ਅਸੀਂ ਅੱਠ ਹਜ਼ਾਰ ਦੇ ਵਿੱਚ ਹੀ ਰੱਖ ਲਵਾਂਗੇ ਕਿ ਕੁਛ ਤੁਸੀਂ ਕੈਸ਼ ਦੇ ਜਿਓ, ਬਾਕੀ ਆਪਾਂ ਕਿਸ਼ਤਾਂ ਕਰ ਲਵਾਂਗੇ। ਨਵਾਂ ਮੋਟਰਸਾਈਕਲ ਭਾਵੇਂ ਤੁਸੀਂ ਕੱਲ੍ਹ ਹੀ ਲੈ ਜਾਣਾ। Thank you sir.
ਐ ਵੀ ਜੱਸ, ਰੱਖ ਸਮਾਨ ਗੱਡੀ 'ਚ, ਚੱਲੀਏ। ਗੁਰੂਆ ਮੀਂਹ ਵੀ ਆ ਗਿਆ। ਜਾ ਕੇ ਚੰਡੀਗੜ੍ਹ ਉੱਥੋਂ ਲੈਣੇ ਆ ਨਜ਼ਾਰੇ ਚੰਡੀਗੜ੍ਹ ਦੇ। ਉਹ ਤੇਰੇ ਬਾਪੂ ਨੇ ਤੈਨੂੰ ਆਪਦੇ ਵਾਂਗੂ ਹੀ ਰੱਖਣਾ।
ਨਹੀਂ ਯਾਰ, ਤੈਨੂੰ ਪਤਾ ਬਾਪੂ ਨੇ ਤਾਂ ਮੈਨੂੰ ਕਦੇ ਆਪਦੇ ਵਾਂਗ ਰੱਖਿਆ ਹੀ ਨਹੀਂ। ਤੈਨੂੰ ਪਤਾ ਨਾਲੇ ਬਾਪੂ ਕੋਲੇ ਤਾਂ ਬਟਨ ਵਾਲਾ ਫੋਨ ਆ, ਮੈਨੂੰ ਉਹਨੇ ਟੱਚ ਫੋਨ ਲੈ ਕੇ ਦਿੱਤਾ। ਨਾਲੇ ਵਿਚਾਰਾ ਲੋਕਾਂ ਦੇ ਘਰੇ ਜਾ ਜਾ ਕੇ ਦਿਹਾੜੀਆਂ ਕਰਦਾ ਤੇ ਮੈਨੂੰ ਕਹਿੰਦਾ ਵਾ ਪੜ੍ਹ ਲੈ ਕੇ ਅਫਸਰ ਬਣਨਾ, ਦਿਹਾੜੀਆਂ ਨਹੀਂ ਕਰਨੀਆਂ। ਮੈਨੂੰ ਕਹਿੰਦਾ ਤੂੰ ਪੁੱਤ ਬਦਾਮ ਖਾਇਆ ਕਰ, ਪੜ੍ਹਾਈ ਵਿੱਚ ਦਿਮਾਗ ਬਹੁਤ ਲੱਗਦਾ। ਜਦੋਂ ਵੀ ਮੈਂ ਬਾਪੂ ਤੋਂ ਕੁਝ ਮੰਗਦਾ ਨਾ, ਮੇਰੀ ਖੁਸ਼ੀ ਲਈ ਮੇਰੇ ਸਾਹਮਣੇ ਰੱਖ ਦਿੰਦਾ। ਉਹਨੇ ਕਦੇ ਮੱਥੇ ਤੇ ਵੱਟ ਨਹੀਂ ਪਾਇਆ। ਬਾਕੀ ਕਦੇ ਇਹ ਨਹੀਂ ਮੈਂ ਸੋਚਿਆ ਮੇਰੀਆਂ ਖੁਸ਼ੀਆਂ ਪੂਰੀਆਂ ਕਰਨ ਲਈ ਉਹਦੇ ਸਿਰ ਤੇ ਕਿੰਨਾ ਕਰਜ਼ਾ ਆ ਗਿਆ ਹੋਊ। ਆ ਪਿੱਛੇ ਜਿਹੇ ਉਹਨੇ ਮੈਨੂੰ ਟੱਚ ਫੋਨ ਲੈ ਕੇ ਦਿੱਤਾ ਸੀ, ਉਹਦੀਆਂ ਕਿਸ਼ਤਾਂ ਲਈਆਂ ਨਹੀਂ, ਫਿਰ ਮੈਨੂੰ ਉਹਨੇ ਚਾਲੀ ਹਜ਼ਾਰ ਦਾ ਲੈਪਟਾਪ ਲੈ ਕੇ ਦਿੱਤਾ। ਤਿੰਨ ਚਾਰ ਸੌ ਦਿਹਾੜੀਆਂ ਕਰਨ ਵਾਲੇ ਬੰਦੇ ਨੇ ਖਰਚਾ ਪੂਰਾ ਕਿਵੇਂ ਕਰਨਾ, ਇਹ ਮੈਂ ਕਦੇ ਸੋਚਿਆ ਹੀ ਨਹੀਂ। ਤੈਨੂੰ ਪਤਾ ਕਿ ਮੈਂ ਸਵੇਰੇ ਸਵੇਰੇ ਕਲੇਸ਼ ਕੀਤਾ ਵੀ ਮੈਂ ਨਵਾਂ ਮੋਟਰਸਾਈਕਲ ਲਏ ਬਿਨਾਂ ਕਾਲਜ ਨਹੀਂ ਜਾਣਾ, ਤੇ ਏਜੰਸੀ 'ਚ ਹੁਣੀ ਬਾਪੂ ਦੇ ਫੋਨ ਤੇ ਫੋਨ ਆਇਆ ਸੀ ਕਿ ਤੁਸੀਂ ਏਜੰਸੀ 'ਚੋਂ ਆ ਕੇ ਮੋਟਰਸਾਈਕਲ ਲੈ ਜਾਓ ਤੇ ਅਸੀਂ ਤੁਹਾਡਾ ਪੁਰਾਣਾ ਸਕੂਟਰ ਅੱਠ ਹਜ਼ਾਰ ਵਿੱਚ ਰੱਖ ਲਵਾਂਗੇ। ਤੈਨੂੰ ਪਤਾ ਬਾਈ, ਸਕੂਟਰ ਮੇਰੇ ਦਾਦੇ ਦੀ ਆਖਰੀ ਨਿਸ਼ਾਨੀ ਆ। ਮੇਰੇ ਬਾਪੂ ਕੋਲ ਤੇ ਮੇਰੀ ਖੁਸ਼ੀ ਲਈ ਉਹ ਸਕੂਟਰ ਵੀ ਵੇਚਣ ਨੂੰ ਤਿਆਰ ਬੈਠਾ। ਮੈਂ ਬਾਪੂ ਨੂੰ ਟੈਨਸ਼ਨ ਤੋਂ ਬਿਨਾਂ ਕਦੇ ਕੁਝ ਨਹੀਂ ਦਿੱਤਾ, ਹਰੇਕ ਚੀਜ਼ ਮੈਨੂੰ ਲੈ ਕੇ ਦਿੱਤੀ ਆ। ਪਰ ਬਾਈ ਹੁਣ ਮੈਨੂੰ ਸਮਝ ਆ ਗਈ ਕਿ ਹੁਣ ਇਹ ਆਉਂਦੇ ਹੋਣਗੇ ਨਜ਼ਾਰੇ ਮਹਿੰਗੀਆਂ ਗੱਡੀਆਂ ਦੇ ਵਿੱਚ, ਪਰ ਜਿਹੜੀ ਖੁਸ਼ੀ ਮੈਨੂੰ ਸਕੂਟਰ ਤੇ ਮਿਲਣੀ ਆ ਬਾਈ, ਉਹ ਮੈਨੂੰ ਕਿਤੇ ਨਹੀਂ ਮਿਲਣੀ। ਮੈਂ ਸੋਚਿਆ ਨਹੀਂ ਮੇਰਾ ਬਾਪੂ ਕਿੰਨਾ ਦੁਖੀ ਹੋ। ਮੈਨੂੰ ਮਾਫ ਕਰ ਦੀ ਦੋਸਤ, ਤੂੰ ਜਾ ਚੰਡੀਗੜ੍ਹ, ਪਰ ਬਾਈ ਖੁਸ਼ੀ ਤਾਂ ਮੇਰੀ ਬੇਬੇ ਬਾਪੂ ਵਿੱਚ ਆ। ਚੱਲ ਮੈਂ ਚੱਲਦਾ। ਰੱਬਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਚੱਲੀ ਸੀ, ਮੈਨੂੰ ਮਾਫ ਕਰੀ। ਮੈਂ ਹੁਣ ਆਪਦੇ ਬਾਪੂ ਨਾਲ ਹੀ ਰਹੂੰ। ਬਾਪੂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਚੱਲੀ ਸੀ।
ਕੀ ਹੋ ਗਿਆ ਪੁੱਤ?
ਬਸ।